ਗੁਰਦਾਸਪੁਰ ਵਿਖੇ ਨਵੇਂ ਬਣਨ ਜਾ ਰਹੇ ਇੰਪਰੂਵਮੈਂਟ ਟਰਸਟ ਦੇ ਦਫ਼ਤਰ ਦਾ ਨੀਂਹ ਪੱਥਰ ਬਟਾਲਾ ਤੋਂ ਵਿਧਾਇਕ ਅਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਰੱਖਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਚੇਅਰਮੈਨ ਰਾਜੀਵ ਸ਼ਰਮਾ ਨੇ ਕਿਹਾ ਕਿ ਇੰਪਰੂਵਮੈਂਟ ਟਰਸਟ ਦਾ ਇਹ ਨਵਾਂ ਦਫ਼ਤਰ ਦੋ ਕਰੋੜ ਰੁਪਏ ਦੀ ਲਾਗਤ ਨਾਲ ਛੇ ਮਹੀਨੇ ਵਿੱਚ ਬਣ ਕੇ ਤਿਆਰ ਹੋ ਜਾਵੇਗਾ। ਇੱਥੇ ਬੋਲਦੇ ਹੋਏ ਚੇਅਰਮੈਨ ਰਾਜੀਵ ਸ਼ਰਮਾ ਨੇ ਕਿਹਾ ਕਿ ਜਲਦ ਹੀ ਮੀਡੀਆ ਹਾਊਸ ਵੀ ਇਸੇ ਦਫ਼ਤਰ ਵਿੱਚ ਬਣਾਇਆ ਜਾਵੇਗਾ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਅਤੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਜੋਬਨ ਰੰਧਾਵਾ, ਗੁਰਦਾਸਪੁਰ ਤੋਂ ਹਲਕਾ ਇੰਚਾਰਜ ਰਮਨ ਬਹਿਲ, ਜ਼ਿਲ੍ਹਾ ਯੋਜਨਾ ਕਮੇਟੀ ਦੇ ਮੈਂਬਰ ਦਲਜੀਤ ਸਿੰਘ ਲੱਕੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਆਪ ਪਾਰਟੀ ਦੇ ਵਰਕਰਾਂ ਨੇ ਹਾਜ਼ਰੀ ਭਰੀ। Majhalivetv ਲਈ ਗੁਰਦਾਸਪੁਰ ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਹੋਰ ਜ਼ਿਆਦਾ ਡਿਵੈਲਪਮੈਂਟ ਕਰਾਵਾਂਗੇ। ਅੱਜ ਜਿਹੜਾ ਮੇਨ ਮਕਸਦ ਸੀ ਸਾਡਾ, ਇਹ ਇੰਪਰੂਵਮੈਂਟ ਟਰਸਟ ਦਾ ਜਿਹੜਾ ਆਫਿਸ, ਉਹਦਾ ਨੀਂਹ ਪੱਥਰ ਰੱਖਣ ਕਰਕੇ ਸੀ ਪ੍ਰੋਗਰਾਮ। ਇਹ ਪ੍ਰੋਗਰਾਮ ਜਿਹੜਾ ਸੀ, ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਰਮਨ ਬਹਿਲ ਜੀ ਪਹੁੰਚੇ ਨੇ, ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ ਪਹੁੰਚੇ ਨੇ। ਔਰ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ, ਜਿਹੜੇ ਮੁੱਖ ਮਹਿਮਾਨ ਦੇ ਤੌਰ 'ਤੇ ਇੱਥੇ ਪਹੁੰਚੇ ਨੇ, ਉਹ ਸਾਡੇ ਵੱਡੇ ਵੀਰ ਸ਼ੈਰੀ ਕਲਸੀ ਜੀ, ਐਮ ਐਲ ਏ ਬਟਾਲਾ, ਕਾਰਜਕਾਰੀ ਪ੍ਰਧਾਨ ਪੰਜਾਬ, ਜਿਨ੍ਹਾਂ ਨੇ ਸ਼ੁਰੂ ਤੋਂ ਸਾਨੂੰ ਉਂਗਲ ਫੜ ਕੇ ਰਾਜਨੀਤੀ ਵਿੱਚ ਚਲਾਇਆ, ਜਿਨ੍ਹਾਂ ਚਲਾਇਆ ਔਰ ਮੌਕੇ ਮੌਕੇ 'ਤੇ ਸਾਡਾ ਮਾਰਗਦਰਸ਼ਨ ਕਰਦੇ ਰਹੇ ਨੇ। ਤੇ ਉਹ ਜਦੋਂ ਵੀ ਇਹਨਾਂ ਨੂੰ ਮਿਲਦੇ ਹਾਂ, ਇਹੋ ਹੀ ਕਹਿੰਦੇ ਸੀ ਕਿ ਰਾਜੀਵ, ਕੰਮ ਕਰੋ, ਤਗੜੇ ਹੋਵੋ, ਕੰਮ ਕਰੋ। ਇਹਨਾਂ ਦੇ ਮਾਰਗਦਰਸ਼ਨ ਦੇ ਉੱਪਰ ਆਪਾਂ ਚੱਲ ਕੇ ਅੱਜ ਨੂੰ ਇਹ ਡਿਵੈਲਪਮੈਂਟ ਆਪਾਂ ਕਰਾ ਰਹੇ ਹਾਂ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿਹੜਾ ਇੰਪਰੂਵਮੈਂਟ ਟਰਸਟ ਦਾ ਜਿਹੜਾ ਆਫਿਸ ਹੈ, ਇਹ ਦੋ ਕਰੋੜ ਦੀ ਲਾਗਤ ਨਾਲ ਬਣਨ ਜਾ ਰਿਹਾ। ਆਉਣ ਵਾਲੇ ਛੇ ਮਹੀਨੇ ਦੇ ਵਿੱਚ ਵਿੱਚ ਇਹ ਬਣ ਕੇ ਤਿਆਰ ਹੋ ਜਾਊਗਾ ਜੀ। ਇਹਦੇ ਵਿੱਚ ਹਰ ਫੈਸਿਲਿਟੀ ਹੋਊਗੀ, ਭਾਵੇਂ ਪਬਲਿਕ ਆਵੇ, ਕੋਈ ਆਵੇ, ਉਹਨੂੰ ਬੈਠਣ ਨੂੰ ਜਗ੍ਹਾ, ਵਧੀਆ ਏਸੀ ਰੂਮ ਹੋਣਗੇ, ਵੇਟਿੰਗ ਹਾਲ ਹੋਏਗਾ, ਮਤਲਬ ਪੈਂਟਰੀ ਹੋਏਗੀ, ਚਾਹ ਪਾਣੀ ਦੇ ਪੂਰਾ ਪ੍ਰਬੰਧ ਹੋਏਗਾ ਉਹਨਾਂ ਟਾਈਮ ਦੇ
ਮੀਡੀਆ ਨੂੰ ਵੀ ਕਹਿੰਦੇ ਆ ਜੀ ਇਹਦੇ ਵਿੱਚ ਚੁੱਕ ਦਿੱਤਾ ਜਾ ਰਿਹਾ ਵਾ।
ਮੀਡੀਆ ਵਾਸਤੇ ਵੀ ਦੇਖੋ, ਮੈਂ ਦੀਵਾਲੀ 'ਤੇ ਮੈਂ ਕਿਹਾ ਸੀ, ਮੈਂ ਉਹ ਵਚਨਬੱਧ ਆ ਜੀ, ਜੇ ਮੈਂ ਕਿਹਾ ਸੀ ਮੈਂ ਕਰਾਂਗਾ। ਆਉਣ ਵਾਲੇ ਟਾਈਮ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਤੁਹਾਨੂੰ ਮੀਡੀਆ ਮੀਡੀਆ ਹਾਊਸ ਦੇਵਾਂਗਾ, ਠੀਕ ਹੈ ਜੀ। ਆਉਣ ਵਾਲੇ ਦਿਨਾਂ ਵਿੱਚ ਉਹ ਵੀ ਅਨਾਉਂਸਮੈਂਟ ਕਰਾਂਗਾ। ਤੁਹਾਨੂੰ ਇੰਪਰੂਵਮੈਂਟ ਟਰਸਟ ਜਗ੍ਹਾ ਦੇਗੀ ਔਰ ਉਹਦੇ ਉੱਪਰ ਮੀਡੀਆ ਹਾਲ ਤੁਹਾਨੂੰ ਬਣਾ ਕੇ ਦਿੱਤਾ ਜਾਏਗਾ।
ਕਿੱਦਾਂ?
ਜੇ ਹੁਣ ਆਪਾਂ ਬੱਸ ਸਟੈਂਡ ਸ਼ੁਰੂ ਕਰਾਇਆ, ਨੀਅਰ ਅਬਾਊਟ ਸਾਨੂੰ ਡੇਢ ਤੋਂ ਦੋ, ਪੌਣੇ ਦੋ ਕਰੋੜ ਰੁਪਈਆ ਸਾਲ ਦੀ ਉੱਥੋਂ ਇਨਕਮ ਆਉਣੀ ਸ਼ੁਰੂ ਹੋ ਜਾਣੀ। ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖਿਓ ਕਿ ਪੰਜਾਬ ਦੇ ਵਿੱਚ ਦੂਸਰੀ ਇੰਪਰੂਵਮੈਂਟ ਟਰਸਟ ਹੋਏਗੀ। ਮੈਂ ਅੱਜ ਓਪਨਲੀ ਅਨਾਉਂਸ ਕਰ ਰਿਹਾ ਕਿ ਜਿਹੜਾ ਆਪਣਾ ਪੈਟਰੋਲ ਪੰਪ ਲਾਉਣ ਜਾ ਰਹੀ ਆ ਇੰਪਰੂਵਮੈਂਟ ਟਰਸਟ, ਠੀਕ ਹੈ ਜੀ। ਇਹਦੀ ਇਹਦੀ ਵੀ ਘੱਟੋ ਘੱਟ ਪੰਜ ਤੋਂ ਸੱਤ ਲੱਖ ਰੁਪਈਆ ਮੰਥਲੀ ਇਹਦੀ ਸਾਨੂੰ ਰੈਵਨਿਊ ਆਏਗਾ ਔਰ ਬੱਸ ਸਟੈਂਡ ਦੇ ਨਾਲ ਆ ਰਿਹਾ। ਔਰ ਨਾਲ ਦੀ ਨਾਲ ਇੱਕ ਚੀਜ਼ ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਦਾ, ਮੇਨ ਚੀਜ਼, ਇੱਥੋਂ ਖਰਚਾ ਕਿੱਥੋਂ ਨਿਕਲੂਗਾ? ਅਸੀਂ ਇੰਪਰੂਵਮੈਂਟ ਟਰਸਟ ਨੇ ਜਿਹੜੀ ਵੱਡੀ ਮੈਂ ਪ੍ਰਾਪਤੀ, ਦੇਖੋ ਕੰਮ ਤੇ ਹਰ ਕੋਈ ਕਰਵਾ ਲੈਂਦਾ, ਵੱਡੀ ਪ੍ਰਾਪਤੀ ਕੀ ਆ ਕਿ ਪੈਸੇ ਨੂੰ ਇਕੱਠਾ ਕਰਨਾ, ਉਹਨੂੰ ਸੰਭਾਲ ਕੇ ਰੱਖਣਾ। ਇੰਪਰੂਵਮੈਂਟ ਟਰਸਟ ਨੇ ਦਸ ਕਰੋੜ ਰੁਪਏ ਦੀ ਅਸੀਂ ਐਫ ਡੀ ਕਰਾਈ ਆ, ਸੱਤਰ ਲੱਖ ਰੁਪਏ ਸਾਲ ਦਾ ਉਹ ਆਇਆ ਕਰਨਾ ਸਾਨੂੰ।
ਜਿਹਦੇ ਵਿੱਚ ਸਾਰੇ ਆਪਾਂ ਡਿਵੈਲਪਮੈਂਟ ਵੀ ਕਰਾਇਆ ਕਰਨੀ ਆ ਤੇ ਆਫਿਸ ਦੇ ਖਰਚੇ ਵੀ ਨਿਕਲਿਆ ਕਰਨੇ ਆ। ਇਹ ਪ੍ਰਾਪਰਟੀਆਂ ਕੋਈ ਨਹੀਂ ਕਰ ਸਕਦਾ। ਮਤਲਬ ਕਿ ਚੀਜ਼ ਇਹ ਕਿ ਤੁਹਾਡਾ ਮਾਈਂਡ ਸੈਟ ਹੋਣਾ, ਵਿਜ਼ਨ ਕੀ ਹੈਗਾ। ਤੁਸੀਂ ਲੋਕਾਂ ਦੇ ਅਗਰ ਕੰਮ ਕਰਵਾਉਣਾ ਚਾਹੁੰਦੇ ਤਾਂ ਕੰਮ ਕਰਵਾਓ। ਤੁਸੀਂ ਦੇਖ ਰਹੇ ਹੋ ਬਟਾਲੇ ਦੇ ਵਿੱਚ, ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਨਾ ਅੱਜ ਤੱਕ ਡਿਵੈਲਪਮੈਂਟ ਨਹੀਂ ਹੋਈ ਜਿੰਨੀ ਬਟਾਲੇ ਦੇ ਵਿੱਚ ਹੋਈ। ਤੇ ਅਸੀਂ ਉਨ- ਉਹਨਾਂ ਦੇ ਮਾਰਗਦਰਸ਼ਨ ਚੱਲਦੇ ਚੱਲਦੇ ਆਪਾਂ ਗੁਰਦਾਸਪੁਰ ਵਿੱਚ ਕਰਵਾ ਰਹੇ ਹਾਂ। ਤੁਹਾਡਾ ਮੀਡੀਆ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਟਾਈਮ 'ਚ ਤੁਹਾਡਾ ਮੀਡੀਆ ਦਾ ਵੀ ਕਰਾਂਗੇ ਜੀ, ਪੰਪ ਦਾ ਵੀ ਕਰਾਂਗੇ, ਹੋਰ ਡਿਵੈਲਪਮੈਂਟ ਕਰਾਂਗੇ। ਬਸ ਤੁਸੀਂ ਆਦਾ ਆਪਣਾ ਪਿਆਰ ਬਣਾਈ ਰੱਖਿਓ। ਧੰਨਵਾਦ।
ਗੁਰਦਾਸਪੁਰ ਵਿਖੇ ਅ, ਰਮਨ ਬਹਿਲ ਜੀ ਹਲਕਾ ਇੰਚਾਰਜ, ਸਾਡਾ ਜ਼ਿਲ੍ਹਾ ਪ੍ਰਧਾਨ ਜੋਬਨ ਜੀ ਔਰ ਰਾਜੀਵ ਸ਼ਰਮਾ ਜਿਹਦੀ ਅਣਥੱਕ ਮਿਹਨਤ ਸਦਕਾ ਅੱਜ ਜਿਹੜਾ ਇੰਪਰੂਵਮੈਂਟ ਟਰਸਟ ਦਾ ਜਿਹੜਾ ਦਫ਼ਤਰ ਹੈ, ਉਹਦੀ ਨਵੀਂ ਉਸਾਰੀ ਕੀਤੀ ਜਾ ਰਹੀ ਹੈ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਜਿਹੜਾ ਗੁਰਦਾਸਪੁਰ ਹੈ, ਉਹ ਤਰੱਕੀ ਦੀਆਂ ਲੀਹਾਂ ਤੇ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਲਈ ਸਾਰੀ ਟੀਮ ਵਧਾਈ ਦੀ ਪਾਤਰ ਹੈ ਔਰ ਮੈਂ ਸਪੈਸ਼ਲੀ ਇੱਥੇ ਵਧਾਈ ਦੇਣ ਪਹੁੰਚਿਆ ਔਰ ਮੈਨੂੰ ਮਾਣ ਹੈ, ਇਹੋ ਮਿਹਨਤ, ਇਹੋ ਤਰੱਕੀ ਲੋਕ ਕੀ ਚਾਹੁੰਦੇ ਨੇ। ਲੋਕ ਇਹੋ ਚਾਹੁੰਦੇ ਨੇ ਵੀ ਸਾਡਾ ਏਰੀਆ ਡਿਵੈਲਪ ਕਿਤਨਾ ਹੋਵੇ। ਜਿੱਥੇ ਜਿੱਥੇ ਡਿਵੈਲਪਮੈਂਟ ਹੁੰਦੀ ਆ, ਲੋਕ ਆਪਣੇ ਆਪ ਹੀ ਜੁੜਦੇ ਆ। ਸੋ ਮੈਂ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਜਿਹੜਾ ਤਰੱਕੀ ਦੀਆਂ ਰਾਹਾਂ ਤੇ ਚੱਲ
ਅੱਜ ਕੱਲ੍ਹ ਚੋਣ ਜ਼ਿਆਦਾ ਲੱਗਣ ਜਾ ਰਿਹਾ, ਪੰਜਾਬ 'ਚ ਚੋਣਾਂ ਹੋਣ ਜਾ ਰਹੀਆਂ, ਕਿਵੇਂ ਦੇਖਦੇ ਹੋ?
ਅਹ ਹਾਲੇ ਅਹ ਇਹ ਮੇਰੇ ਧਿਆਨ 'ਚ ਨਹੀਂ ਹੈ, ਪਰ ਇਹ ਹੈ ਵੀ ਜੇ ਲੱਗਣ ਜਾ ਰਿਹਾ ਤਾਂ ਫਿਰ ਕੋਈ ਗੱਲ ਨਹੀਂ, ਤਿਆਰੀ ਹੈ ਪੂਰੀ ਜੀ।
ਲੜੋਗੇ ਡਟ ਕੇ?
ਡਟ ਕੇ ਮਹਾਰਾਜ ਹੈਂ,
ਜਿੱਤ ਕਿੱਦਾਂ?
ਸੈਣੀ ਸਰ, ਸਰ ਫੇਸ ਪਿੱਛੇ।
ਜਿੱਤ ਜਿੱਤਾਂਗੇ ਜ਼ਰੂਰ ਜੀ। ਤਰਨਤਾਰਨ ਦਾ ਦੇਖ ਲਓ, ਹਾਲੇ ਤੇ ਆ ਥੋੜ੍ਹੇ ਦਿਨ ਹੋਏ ਨੇ ਇਲੈਕਸ਼ਨ ਜਿੱਤ ਕੇ ਆਏ ਆ। ਪ੍ਰੋਪਰਲੀ ਸਾਡੇ ਸਾਰੇ ਐਮਐਲਏ ਸਾਹਿਬਾਨ, ਸਾਡੇ ਹਲਕਾ ਇੰਚਾਰਜ, ਸਾਡੇ ਚੇਅਰਮੈਨ ਸਾਹਿਬਾਨ, ਸਾਡੇ ਸਾਰੇ ਪ੍ਰਧਾਨ ਪੂਰੇ ਅ, ਤਤਪਰ ਨੇ, ਤਗੜੇ ਹੋ ਕੇ ਇਲੈਕਸ਼ਨ ਵੀ ਲੜਨਗੇ ਔਰ ਬਲਾਕ ਸੰਮਤੀ ਦਾ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਉਹ ਚੇਅਰਮੈਨ ਜਿਹੜੇ ਆਮ ਆਦਮੀ ਪਾਰਟੀ ਦੇ ਸਰ, ਇਹ ਦੋ ਕਰੋੜ ਦੀ ਲਾਗਤ ਨਾਲ ਜਿਹੜੀ ਬਣੀ।
ਕਿੰਨੇ ਕਰੋੜ ਲਾਗਤ ਨਾਲ ਬਣ ਗਈ ਸਾਰੇ ਬਿਲਡਿੰਗ ਦੇ? ਸਰ, ਕਿੰਨੇ ਉਦਘਾਟਨ ਕੀਤੇ ਆ? ਸੁਣਿਆ ਕਿ ਲਗਾਤਾਰ ਉਦਘਾਟਨ ਕਰਦੇ ਆ ਰਹੇ ਆ।
ਬਸ ਝਾੜੂ ਚੱਲ ਰਿਹਾ ਜੀ ਸਾਡਾ, ਰਫਤਾਰ ਠੀਕ ਹੈ ਜੀ। ਸੋ ਕਹਿਣ ਦਾ ਭਾਵ ਉਦਘਾਟਨਾਂ ਦਾ ਜ਼ੋਰ ਹੈ। ਅ, ਮੈਨੂੰ ਖੁਸ਼ੀ ਹੈ ਵੀ ਸਾਡੇ ਕੋਲ ਕੰਮ ਹੀ ਇੰਨਾ ਕੁ ਹੈ ਵੀ ਇਹ ਸਾਲ ਜਿਹੜਾ ਸਾਰਾ ਉਦਘਾਟਨਾਂ ਤੇ ਜਿਹੜਾ ਫਿਰ ਉਹ ਲੈ ਸਕਦਾ।